ਨਵੇਂ ਵਰ੍ਹੇ 2026 ਦੇ ਜਸ਼ਨ ਦੁਨੀਆ ਭਰ ਵਿੱਚ ਮਨਾਏ ਜਾ ਰਹੇ ਹੈ, ਪਰ ਤਸਵੀਰ ਸਾਂਝੀ ਕਰ ਰਹੇ ਹਾਂ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਜਿੱਥੇ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਨਵੇਂ ਸਾਲ ਨੂੰ ਜੀ ਆਇਆਂ ਨੂੰ ਕਹਿਣ ਦੇ ਲਈ, ਨਵੇਂ ਸਾਲ ਮੌਕੇ ਆਪਣੇ ਪਰਿਵਾਰਾਂ ਦੀ ਸੁੱਖ, ਸ਼ਾਂਤੀ, ਤੰਦਰੁਸਤੀ, ਤਰੱਕੀ, ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਪਹੁੰਚ ਰਹੇ ਹੈ। ਤੋ ਇਹ ਤਸਵੀਰ ਹੈ ਸ਼ਰਧਾ ਦੀ, ਇਹ ਹੜ੍ਹ ਹੈ ਸੰਗਤਾਂ ਦਾ, ਜੋ ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਪਿਛਲੇ 2-3 ਦਿਨਾਂ ਤੋਂ ਲਗਾਤਾਰ ਇੱਥੇ ਪਹੁੰਚ ਕੇ ਨਵੇਂ ਸਾਲ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਪਹੁੰਚ ਰਹੇ। ਹਾਲਾਂਕਿ ਕੜਾਕੇ ਦੀ ਠੰਡ ਹੈ, ਸੰਘਣੀ ਧੁੰਦ ਹੈ ਔਰ ਇਸ ਖਰਾਬ ਮੌਸਮ ਦੇ ਚੱਲਦਿਆਂ ਹਵਾਈ ਉਡਾਨਾਂ, ਰੇਲ ਗੱਡੀਆਂ ਦੀ ਆਵਾਜਾਈ ਬੇਹੱਦ ਦੇਰੀ ਦੇ ਨਾਲ ਹੋ ਰਹੀ ਹੈ ਔਰ ਇਸ ਤੋਂ ਇਲਾਵਾ ਸੜਕੀ ਯਾਤਾਯਾਤ ਵੀ ਬੜੀ ਮੱਠੀ ਰਫ਼ਤਾਰ ਚੱਲ ਰਿਹਾ ਹੈ। ਪਰ ਇਸ ਸਭ ਦੀ ਪਰਵਾਹ ਨਾ ਕਰਦੇ ਹੋਏ ਸ਼ਰਧਾਲੂ ਲੱਖਾਂ ਦੀ ਗਿਣਤੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੇ, ਕਿਉਂਕਿ ਮਨ ਦੇ ਵਿੱਚ ਤਾਂਘ ਹੈ, ਮਨ ਦੇ ਵਿੱਚ ਚਾਅ ਹੈ ਕਿ ਨਵਾਂ ਸਾਲ ਗੁਰੂ ਸਾਹਿਬ ਦੇ ਨਾਲ ਮਨਾਉਣਾ ਹੈ। ਤੇ ਉੱਥੇ 5-5, 6-6 ਘੰਟੇ ਕਤਾਰਾਂ ਵਿੱਚ ਲੱਗ ਕੇ ਸੰਗਤਾਂ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਔਰ ਖੁਸ਼ੀ-ਖੁਸ਼ੀ ਇੰਤਜ਼ਾਰ ਕਰਕੇ ਨਤਮਸਤਕ ਹੋ ਰਹੀ ਹੈ, ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਜੋਦੜੀ ਕਰ ਰਹੀ ਹੈ ਆਪਣੇ ਪਰਿਵਾਰਾਂ ਦੀ ਸੁੱਖ, ਸ਼ਾਂਤੀ, ਚੜ੍ਹਦੀ ਕਲਾ ਦੀ, ਕਿਉਂਕਿ ਮਨ ਦੇ ਵਿੱਚ ਅਟੁੱਟ ਵਿਸ਼ਵਾਸ ਹੈ ਕਿ ਗੁਰੂ ਚਰਨਾਂ ਵਿੱਚ ਸੱਚੇ ਮਨ ਨਾਲ ਕੀਤੀ ਗਈ ਹਰ ਅਰਦਾਸ ਜੋਦੜੀ ਪ੍ਰਵਾਨ ਹੁੰਦੀ ਹੈ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਹਰ ਕੋਈ ਸਿਰ ਨਿਵਾ ਕੇ, ਝੋਲੀਆਂ ਅੱਡ ਕੇ ਆਂਦਾ ਹੈ ਤੇ ਗੁਰੂ ਘਰ ਦੇ ਆਸ਼ੀਰਵਾਦ ਲੈ ਕੇ, ਝੋਲੀਆਂ ਭਰ ਕੇ ਇੱਥੋਂ ਜਾਂਦਾ ਹੈ। ਤੋ ਇਸੇ ਸ਼ਰਧਾ, ਇਸੇ ਵਿਸ਼ਵਾਸ ਦੇ ਚੱਲਦਿਆਂ ਇੱਥੇ ਇੰਨੀ ਕੜਾਕੇ ਦੀ ਠੰਡ ਦੇ ਬਾਵਜੂਦ, ਸ਼ੀਤ ਲਹਿਰ ਦੇ ਬਾਵਜੂਦ ਲੱਖਾਂ ਦੀ ਗਿਣਤੀ ਸੰਗਤਾਂ ਕਤਾਰਾਂ ਵਿੱਚ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ, ਜਿਨ੍ਹਾਂ ਨੂੰ ਚਾਅ ਹੈ ਕਿ ਨਵੇਂ ਸਾਲ ਮੌਕੇ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਆਉਣ ਵਾਲਾ ਸਾਲ ਸਭ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਪਰਿਵਾਰਕ ਸੁੱਖ ਸ਼ਾਂਤੀ ਬਣੀ ਰਹੇ। ਇਹੀ ਮਨੋਕਾਮਨਾ ਲੈ ਕੇ ਸੰਗਤਾਂ ਇੱਥੇ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ। ਲੰਬਾ ਸਮਾਂ ਇੰਤਜ਼ਾਰ ਕਰਨਾ ਪੈ ਰਿਹਾ ਹੈ ਔਰ ਫਿਰ ਵੀ ਹਰ ਚਿਹਰੇ ਤੇ ਸਕੂਨ ਹੈ, ਖੁਸ਼ੀ ਹੈ ਕਿ ਅੱਜ ਦੇ ਦਿਨ ਇੱਥੇ ਆ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਛੇਤੀ ਨਾ ਪਹੁੰਚ।
ਭੀੜ ਦਾ ਯਾਰ।
ਹੈਲੋ, ਹਾਂ ਹਾਂ।
भाजी, मेरा नाम शिवा मेघलानी है और मैं हरिद्वार से आया हूँ।
हरिद्वार से?
हाँ जी।
नया साल यहाँ मनाने
हाँ, हर साल नया साल मनाने यहाँ आता हूँ। मुझे आते आते लगभग 8 साल हो गए मेरे को यहाँ आते हुए।
कितने सालों से आ रहे हैं?
नए साल पे हमेशा यहीं आता हूँ मैं।
हमेशा?
हाँ, यहाँ से मेरा एक बहुत पुराना लगाव है। पहले कभी मैं चंडीगढ़ यूनिवर्सिटी में पढ़ता था तो हम यहाँ आते थे उस टाइम पे, तो तब से यहाँ पर ऐसे ज्वाइन हुए हैं, तब से आज तक यहाँ छोड़ नहीं पाए इस जगह को। साल में एक बार आता हूँ, मगर नए साल पे ज़रूर आता हूँ।
अच्छा लगता है। तो नए साल के लिए यहाँ अरदास करके जाते हैं?
हाँ बिल्कुल जी, हर साल आता हूँ नए साल पे।
ਭਾਜੀ, ਕੀ ਨਾਂ ਜੀ, ਕਿੱਥੋਂ ਆਏ?
ਮੇਰਾ ਨਾਮ ਨਰਿੰਦਰ ਸਿੰਘ ਹੈ, ਮੈਂ ਯੂਪੀ ਤੋਂ ਆਇਆ।
ਯੂਪੀ ਤੋਂ?
ਹਾਂਜੀ, ਯੂਪੀ 25।
ਉਚੇਚੇ ਤੌਰ ਤੇ ਨਵੇਂ ਸਾਲ ਮੌਕੇ ਆਏ ਹੋ?
ਹਾਂਜੀ, ਮੈਂ ਉਵੇਂ ਵੀ ਸੇਵਾ ਤੇ ਆਉਂਦਾ ਰਹਿੰਦਾ।
ਕਿੰਨੇ ਸਾਲ ਹੋ ਗਏ ਨੇ? ਅੱਛਾ ਜੀ।
ਹਾਂਜੀ, ਮੈਂ ਪਿਛਲੇ ਮਹੀਨੇ ਵੀ ਆਇਆ ਨਵੰਬਰ 'ਚ।
ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਇੰਨਾ ਉੱਦਮ।
ਹਾਂਜੀ, ਉਹਦੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਹੈ, ਉਹਦੇ ਹੁਕਮ ਹੁੰਦਾ ਤੇ ਆ ਜਾਈਦਾ ਹੈ ਨਾ। ਹੋਰ ਸਭ ਵਧੀਆ।
ਮੈਂ ਦਿੱਲੀ ਤੋਂ ਆਇਆ ਜੀ।
ਦਿੱਲੀ ਤੋਂ?
ਹਾਂਜੀ।
ਕੀ ਕਹਿਣਾ ਚਾਹੋਗੇ, ਨਵੇਂ ਸਾਲ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਹੈ, ਕਿੰਨਾ ਕੁ ਬਲੈਸਡ ਫੀਲ ਕਰ ਰਹੇ ਹੋ, ਕਿੰਨਾ ਕੁ ਲੱਕੀ ਫੀਲ ਕਰ ਰਹੇ ਹੋ?
ਸਾਡਾ ਸੁਭਾਗਿਆ ਹੈ ਜੀ, ਅਸੀਂ ਵੀ ਇਹਨਾਂ ਨੇ ਦਰਸ਼ਨ ਦਿੱਤੇ ਹੈ ਵੀਰ ਜੀ ਨੂੰ।
ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਇੱਥੇ?
2 ਘੰਟੇ ਹੋ ਗਏ ਸਾਨੂੰ।
2 ਘੰਟੇ?
ਹਾਂਜੀ।
3 ਘੰਟੇ ਹੋਰ ਲੱਗਣੇ ਆ।
ਆਰਾਮ ਨਾਲ ਲੱਗ ਜਾਣੇ ਜੀ।
ਕੋਈ ਚੱਕਰ ਨਹੀਂ।
ਕੀ ਕਰੀਏ ਜੀ, ਇਹ ਤਾਂ ਗੁਰੂ ਘਰ ਹੈ, ਦਰਸ਼ਨ ਕਰਕੇ ਜਾਣਾ ਜੀ, ਗੁਰੂ ਘਰ ਆਇਆ ਤੇ।
ਦਰਸ਼ਨ ਕਰਕੇ ਜਾਣਾ ਹੈ। ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸੰਘਣੀ ਧੁੰਦ ਹੈ, ਸ਼ੀਤ ਲਹਿਰ ਹੈ, ਠੰਡ ਹੈ, ਪਰ ਸੰਗਤ ਤੇ ਕੋਈ ਅਸਰ ਨਹੀਂ।
ਨਹੀਂ, ਕੋਈ ਅਸਰ ਨਹੀਂ ਜੀ, ਬਹੁਤ ਸ਼ਰਧਾ, ਬਹੁਤ ਵਧੀਆ ਲੱਗ ਰਿਹਾ।
ਨਵਾਂ ਸਾਲ ਹੈ, ਆਸ਼ੀਰਵਾਦ ਲੈ ਕੇ ਜਾਣਾ ਗੁਰੂ ਦਾ।
ਬਿਲਕੁਲ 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 ਜੀ।
ਹਾਂਜੀ, ਕਿੱਥੋਂ ਆਏ?
ਲੈ ਕੇ ਜਾਣਾ ਜੀ। ਮੌੜ ਤੋਂ ਆਏ ਜੀ, ਬਠਿੰਡਾ ਜ਼ਿਲ੍ਹਾ।
ਮੋੜ ਤੋਂ, ਮੋੜ ਮੰਡੀ ਹੈ।
ਹਾਂਜੀ। ਹਾਂਜੀ।
ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਨਹੀਂ ਨਹੀਂ, ਆ ਬੈਠੇ ਦੇਖ ਲਓ ਜੀ, 6 ਵਜੇ ਲੱਗਿਆ ਲੈਣੇ, ਇੱਥੋਂ ਤੱਕ ਹੀ ਪਹੁੰਚੇ ਜੀ। ਬਹੁਤ ਭੀੜ ਹੈ ਜੀ।
ਯਾਨੀ 3 ਘੰਟੇ ਹੋ ਗਏ ਲਾਈਨ 'ਚ,
ਮੈਂ ਕਿਹਾ 4 ਹੋ ਗਏ ਹੋਣਗੇ ਜੀ। ਹਾਂਜੀ, 4 ਹੋ ਗਏ ਹੋਣਗੇ।
ਤੇ ਨਹੀਂ ਹੋਰ ਲੱਗਣੇ।
ਦਰਸ਼ਨ ਕਰਕੇ ਜਾਵਾਂਗੇ ਜੀ, ਖੁਸ਼ੀ ਹੋ ਜੇ।
ਵਾਹਿਗੁਰੂ ਜੀ, ਸਾਈਡ ਹੋਏ ਮਾੜਾ ਜਿਹਾ। ਵਾਹਿਗੁਰੂ ਜੀ। ਤੁਸੀਂ ਕਿੱਥੋਂ ਆਏ ਹੋ? ਚਾਹ ਹੋ ਗਈ ਹੈ। ਸ਼ਰਧਾ ਦੀ, ਸਤਿਕਾਰ ਦੀ, ਵਿਸ਼ਵਾਸ ਦੀ ਕਿ ਚਾਹੇ ਜਿੰਨੀ ਮਰਜ਼ੀ ਸਰਦੀ ਹੈ, ਧੁੰਦ ਹੈ, ਜਿੰਨੀ ਦੇਰ ਮਰਜ਼ੀ ਇੰਤਜ਼ਾਰ ਕਰਨਾ ਪੈ ਰਿਹਾ ਹੈ, ਪਰ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ 5-5 7-7 ਘੰਟੇ ਖੜੇ ਹੋ ਕੇ ਵੀ ਖੁਸ਼ੀ-ਖੁਸ਼ੀ ਇੰਤਜ਼ਾਰ ਕਰ ਰਹੀਆਂ, ਕਿਉਂਕਿ ਚਾਅ ਹੈ ਮਨ ਦੇ ਵਿੱਚ ਕਿ ਨਵਾਂ ਸਾਲ ਗੁਰੂ ਸਾਹਿਬ ਦੇ ਨਾਲ ਮਨਾਉਣਾ ਹੈ, ਨਵੇਂ ਸਾਲ ਦੀ ਆਮਦ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣਾ ਹੈ, ਤਾਂ ਜੋ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ।
ਹੇਮਕੁੰਟ ਪਰਬਤ ਹੈ ਜਹਾਂ, ਸਭ ਸ੍ਰਿੰਗ ਸ਼ੋਭਤ ਹੈ ਤਹਾਂ, ਸਭ ਸ੍ਰਿੰਗ ਤੈ ਨਾਮ ਕਹਾਵਾ, ਪੰਡ ਰਾਗ ਤੈ ਜੋਤ ਸਮਾਵਾ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਿ ਜਿੱਥੇ ਹੇਮਕੁੰਟ ਦੀ ਪਹਾੜੀ ਆ, ਜਿੱਥੇ ਸੱਤ ਕੋਟੀਆਂ ਦੇ ਵਿੱਚ ਸਥਾਨ ਆ, ਜਿੱਥੇ ਪੰਜਾਂ ਪਾਂਡਵਾਂ ਨੇ ਕਦੇ ਆਰਾਧਨਾ ਕੀਤੀ, ਭਗਤੀ ਕੀਤੀ, ਅਸੀਂ ਵੀ ਉੱਥੇ ਬੈਠ ਕੇ ਸਾਧਿਆ ਸੀ।
ਮੂਵੀ ਦਾ ਫੋਨ ਆਉਂਦਾ। ਵਾਹਿਗੁਰੂ ਜੀ। ਮੈਨੇਜਰ ਸਾਹਿਬ ਆ ਗੱਲ ਕਰੋ।
ਬੈਠੇ ਰਿਸ਼ੀ ਸਮਾਧੀ ਦਾ ਨਾਂ ਭਾਈ ਹੇਮਕੁੰਟ, ਉੱਥੇ ਤਪ ਕਰੇ ਬੱਚਾ।
ਕੀ ਨਾਂ ਜੀ, ਕਿੱਥੋਂ ਆਏ? ਤੁਹਾਡੇ ਤੋਂ ਪੁੱਛਿਆ ਜੀ।
ਹਾਂਜੀ ਹਾਂਜੀ, ਸ਼ੁਭਮ ਨਾਂ ਹੈ।
ਹਾਂਜੀ।
ਸ਼ੁਭਮ ਨਾਂ ਹੈ, Amritsar ਤੋਂ ਹੀ ਆਏ ਆਪਾਂ, ਨਵਾਂ ਕੋਟ ਤੋਂ।
ਹਾਂਜੀ।
ਅਮਰ ਸਿੰਘ, ਪਿੰਡ ਵਲਟੋਹਾ ਜੀ।
ਵਲਟੋਹਾ।
ਹਾਂਜੀ।
ਨਵੇਂ ਸਾਲ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਆਏ ਹੋ, ਕਿੰਨੀ ਖੁਸ਼ੀ ਹੈ ਇਸ ਗੱਲ ਦੀ?
ਬਹੁਤ ਜ਼ਿਆਦਾ ਜੀ। ਤਕਰੀਬਨ ਗੁਰੂ ਰਾਮਦਾਸ ਦੀ ਬੜੀ ਕਿਰਪਾ ਆ, ਡੇਲੀ ਉੱਥੋਂ ਚੱਲ ਕੇ ਆਈਦਾ ਜੀ ਟ੍ਰੇਨ ਰਾਹੀਂ।
ਰੋਜ਼ ਆਉਂਦੇ ਹੋ?
ਰੋਜ਼ ਆਉਂਦੇ, ਐਤਵਾਰ ਨਹੀਂ ਆਉਂਦਾ ਜੀ।
ਅੱਛਾ।
ਐਤਵਾਰ ਪਊ ਸਾਹਿਬ ਜੀ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
ਇਹ ਮੈਂ ਕੋਈ ਫਰਵਰੀ ਤੋਂ ਜੀ।
ਅੱਛਾ।
ਪਹਿਲਾਂ ਸਰਵਿਸ ਕੀਤੀ ਹੈ ਜੀ। ਹਾਂ।
ਹੁਣ ਯਾਨੀ 10 ਮਹੀਨੇ ਹੋ ਗਏ ਰੋਜ਼ ਆਉਂਦੇ ਨੂੰ।
ਹਾਂਜੀ ਸਰ ਜੀ। ਤੇ ਤੁਹਾਨੂੰ ਵੇਖ ਕੇ ਉਦੋਂ ਜ਼ਿਆਦਾ ਖੁਸ਼ੀ ਹੋਈ ਹੈ ਜੀ, ਕਿਉਂਕਿ ਉਸ ਤਰ੍ਹਾਂ ਟੀਵੀ 'ਚ ਤੁਹਾਨੂੰ ਜ਼ਰੂਰ ਵੇਖਦੇ ਅਸੀਂ ਜੀ, ਤੇ ਅੱਜ ਗੁਰੂ ਰਾਮਦਾਸ ਦੇ ਦਰਬਾਰ 'ਚ ਵੇਖ ਲਿਆ ਜੀ। ਹਾਂਜੀ, ਭੁੱਲਾਂ ਚੁੱਕਾਂ ਦੀ ਮਾਫੀ ਸਾਹਿਬ ਜੀ।
ਮੈਂ ਨਿਰਮਲ ਸਿੰਘ ਸਰਾਂ ਜੀ, ਮੋਗਾ ਤੋਂ ਆਇਆ ਜੀ।
ਮੋਗਾ ਤੋਂ। ਅੱਜ ਨਵਾਂ ਸਾਲ ਗੁਰੂ ਸਾਹਿਬ ਦੇ ਨਾਲ ਮਨਾਉਣ ਦਾ ਮੌਕਾ ਮਿਲਿਆ ਹੈ, ਗੁਰੂ ਘਰ ਦਾ ਆਸ਼ੀਰਵਾਦ ਲਿਆ, ਕਿੰਨੀ ਖੁਸ਼ੀ ਹੈ?
ਮੈਂ ਪਿਛਲੇ ਬਹੁਤ ਖੁਸ਼ੀ ਹੈ ਜੀ। ਮੈਂ ਪਿਛਲੇ ਕਈ ਸਾਲਾਂ ਤੋਂ 31 ਦਸੰਬਰ ਨੂੰ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਇਹਨਾਂ ਦੇ ਦਰ ਘਰ ਤੋਂ ਨਵੇਂ ਸਾਲ ਦੀ ਸ਼ੁਰੂਆਤ ਕਰਦਾ ਪਿਛਲੇ ਕਈ ਸਾਲਾਂ ਤੋਂ।
ਖੁਸ਼ੀ ਹੁੰਦੀ ਬੜੀ ਹੈ।
ਬਿਲਕੁਲ, ਬਹੁਤ ਖੁਸ਼ੀ ਹੈ ਜੀ।
ਪਰ ਇਹ ਵੀ ਉਹਨਾਂ ਦੀ ਬਖਸ਼ਿਸ਼ ਹੈ ਤਾਂ ਹੀ ਆ ਸਕਦੇ।
ਬਿਲਕੁਲ ਬਿਲਕੁਲ ਜੀ। ਗੁਰੂ ਸਾਹਿਬ ਸਭ ਤੇ ਪ੍ਰਮਾਤਮਾ ਕਿਰਪਾ ਕਰੇ, ਇਹ ਸਾਲ ਆ ਜਿਹੜਾ ਹਰ ਇੱਕ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ ਪ੍ਰਮਾਤਮਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਸੂਲਪੁਰ ਕਲਾਂ ਤੋਂ। ਹਾਂਜੀ, ਮੈਂ ਦਰਸ਼ਨ ਕਰਨ ਆਈ ਦੇ, ਸੱਚਖੰਡ ਦੇ ਹੋ ਗਏ ਆ ਬਹੁਤ, ਮਹਾਰਾਜ ਦੇ ਆਨੰਦ ਬੱਝੇ ਆ। ਹਾਂਜੀ, ਰੋਜ਼ ਹੀ ਆਈਦਾ ਡੇਲੀ। ਹਾਂਜੀ।
ਰਾਤ 12 ਵਜੇ ਜਦੋਂ ਅੰਗਰੇਜ਼ੀ ਕੈਲੰਡਰ ਅਨੁਸਾਰ ਨਵੇਂ ਵਰ੍ਹੇ ਦਾ ਆਗਾਜ਼ ਹੋਇਆ, ਤਾਂ ਜਿੱਥੇ ਦੁਨੀਆ ਭਰ ਵਿੱਚ ਆਤਿਸ਼ਬਾਜ਼ੀ ਕਰਕੇ, ਹੋਟਲ, ਰੈਸਟੋਰੈਂਟ, ਕਲੱਬਾਂ ਦੇ ਵਿੱਚ ਨੱਚ ਗਾ ਕੇ ਨਵੇਂ ਸਾਲ ਦਾ ਸਵਾਗਤ ਕੀਤਾ ਗਿਆ, ਉੱਥੇ ਹੀ ਸ੍ਰੀ ਦਰਬਾਰ ਸਾਹਿਬ ਸਮੂਹ 'ਚ ਵੀ ਰਾਤ ਨੂੰ ਲੱਖਾਂ ਦੀ ਗਿਣਤੀ ਵਿੱਚ ਪਹੁੰਚੇ ਸ਼ਰਧਾਲੂਆਂ ਵੱਲੋਂ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਠੀਕ 12 ਵਜਦਿਆਂ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਨਵੇਂ ਸਾਲ ਦਾ ਆਗਾਜ਼ ਕੀਤਾ ਗਿਆ। ਗੁਰੂ ਸਾਹਿਬ ਨੂੰ ਧਿਆ ਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ, ਕਿਉਂਕਿ ਸੰਗਤਾਂ ਦੇ ਮਨ 'ਚ ਚਾਅ ਹੈ ਇਸ ਗੱਲ ਦਾ।
ਕਿ ਨਵੇਂ ਸਾਲ ਮੌਕੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਸ ਗੱਲ ਨੂੰ ਲੈ ਕੇ ਹਰ ਕੋਈ ਆਪਣੇ ਆਪ ਨੂੰ ਬੇਹੱਦ ਵਡਭਾਗਾ, ਬੇਹੱਦ ਖੁਸ਼ਕਿਸਮਤ ਮੰਨ ਰਿਹਾ ਹੈ ਕਿ ਸਾਲ 2026 ਦਾ ਆਗਾਜ਼ ਗੁਰੂ ਘਰ ਦੇ ਦਰਸ਼ਨਾਂ ਦੇ ਨਾਲ ਕੀਤਾ ਹੈ। ਸਾਡੀ ਵੀ ਗੁਰੂ ਚਰਨਾਂ 'ਚ ਇਹੀ ਅਰਦਾਸ ਹੈ ਕਿ ਨਵਾਂ ਸਾਲ 2026 ਆਪ ਸਭ ਦੇ ਲਈ ਤੰਦਰੁਸਤੀ, ਤਰੱਕੀ, ਖੁਸ਼ੀਆਂ ਖੇੜੇ ਲੈ ਕੇ ਆਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.